ਨਿਸ਼ਾਨ ਗੱਗੂ ਬੂਆ, ਉਹ ਵੀ ਭਰਾ ਚੇਚੇ ਤੌਰ ਤੇ ਪੁੱਜੇ। ਬਹੁਤ ਬਹੁਤ ਧੰਨਵਾਦ ਵੀਰਾਂ ਦਾ ਤੁਹਾਡਾ ਸਤਿਕਾਰ। ਪਰਮਜੀਤ ਸਿੰਘ ਸਰਪੰਚ ਸਾਹਿਬ ਵੀ ਆਏ ਆ। ਕੱਪ ਕਰਕੇ ਮੁੰਡੇ ਦਾ ਮਾਣ ਆ ਕਰੀ ਮੜਾ ਇੱਧਰ ਨੂੰ ਕੱਪ ਕਰਾ ਅਭੀ ਜੋਰ ਸ਼ੀਨੇ ਦਾ ਮਾਣ ਸਨਮਾਨ ਆ। ਜੱਗੀ ਸੰਧੂ ਤੇ ਡਾਕਟਰ ਹਰਵਿੰਦਰ ਸਿੰਘ ਜੀ ਨਾਲ ਭਾਗਾ ਬਾਈ, ਤੁਸੀਂ ਵੀ ਨਾਲ ਆ ਜਾਓ ਇੱਕ ਉਧਰ ਆਪਾਂ। ਹਾਂ ਜੀ, ਮਾਣ ਆ ਸਾਡੀ ਖੇਡ ਕਬੱਡੀ ਦਾ, ਸੀਨੀਅਰ ਕਾਂਗਰਸੀ ਆਗੂ, ਇਸ ਇਲਾਕੇ ਦਾ, ਇਸ ਹਲਕੇ ਦਾ ਵੱਡਾ ਮਾਣ। ਔਰ ਬੰਬੇ ਜੇ ਜਾਈਏ, ਵੱਡੇ ਵੱਡੇ ਬਿਜ਼ਨਸ ਨੇ, ਵੱਡੇ ਹੋਟਲ ਨੇ। ਜੇ ਕੈਨੇਡਾ ਜਾਈਏ, ਅਮਰੀਕਾ ਜਾਈਏ, ਉੱਥੇ ਨਾਲ ਲੱਗ ਗਏ ਦਵਿੰਦਰ ਸੰਧੂ ਲਾਲੀ ਢਾਲੇ ਦਾ, ਫਿਰ ਜੱਫੀਆਂ ਆਪ ਮੁਹਾਰੇ ਪੈ ਜਾਂਦੀਆਂ। ਨਾਲੇ ਤਾਂ ਘਰੇ ਜਾ ਕੇ ਚਾਹ ਪਿਆਉਂਦੇ ਆ, ਨਾਲੇ ਅਮਰੀਕਾ ਵਾਲਾ ਸੌ ਸੌ ਡਾਲਰ ਦਿੰਦੇ ਆ। ਇਹ ਵੀ ਮਾਣ ਵਾਲੀ ਗੱਲ ਆ। ਭਰਾ ਸਾਡੇ ਦਾ ਸਿੱਕਾ ਚੱਲਦਾ, ਭਰਾ ਸਾਡੇ ਦਾ
ਸਿੱਕਾ ਚੱਲਦਾ। ਮਿਹਰ ਹੈ ਪ੍ਰਮਾਤਮਾ ਦੀ। ਸਰਦਾਰ ਦਵਿੰਦਰ ਸਿੰਘ ਜੀ ਸੰਧੂ ਸਾਹਿਬ ਅੱਜ ਚੇਚੇ ਤੌਰ ਤੇ ਪੁੱਜ ਗਏ ਹੈ। ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਨਾਲ ਵੀ ਬਹੁਤ ਜਿਹੜਾ ਪਿਆਰ ਹੈ ਸਰਦਾਰ ਦਵਿੰਦਰ ਸਿੰਘ ਜੀ ਲਾਲੀ ਢਾਲਾ ਸਾਹਿਬ ਦਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ, ਸੀਨੀਅਰ ਆਗੂ ਨੇ, ਬਹੁਤ ਬਹੁਤ ਧੰਨਵਾਦ। ਨਾਲ ਸਾਡੇ ਭਾਗਾ ਭਲਵਾਨ ਜੀ ਹੈ, ਕੇਰ ਸਰਪੰਚ ਜੀ ਹੈ ਤੇ ਨਾਲ ਸਾਡਾ
ਆ ਮਾਂ ਖੇਡ ਕਬੱਡੀ, ਅਸੀਂ ਆ ਭਾਈ ਭਾਈ।
ਉਹਨਾਂ ਦਾ ਉਹਨਾਂ ਦਾ ਵੀ ਵੱਡੇ ਪੱਧਰ ਤੇ ਵੱਡਾ ਸਤਿਕਾਰ। ਸਰਦਾਰ ਦਵਿੰਦਰ ਸਿੰਘ ਜੀ ਸੰਧੂ ਦੇ ਪੰਜਾਬ ਲੋੜ ਇਸ ਇਲਾਕੇ ਦਾ ਬਹੁਤ ਵੱਡਾ ਸਤਿਕਾਰ ਹੈ। ਸਾਡੇ ਦਵਿੰਦਰ ਸਿੰਘ ਜੀ ਸੰਧੂ ਲਾਲੀ ਢਾਲਾ ਜੀ ਦਾ ਮੈਂ ਸਤਿਕਾਰ ਕਰਾਂ, ਉਹਨਾਂ ਦੇ ਨਾਲ ਜਿੰਨੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ, ਉਹਨਾਂ ਦਾ ਸਤਿਕਾਰ ਕਰਾਂ। ਇਧਰ ਸਾਡੇ ਸੁਖਵੀਰ ਸਿੰਘ ਜੀ ਸੰਧੂ ਸਰਪੰਚ ਹਵੇਲੀਆਂ, ਬਹੁਤ ਵੱਡੇ ਪਿਆਰ ਸਤਿਕਾਰ ਵੱਡੇ ਵੀਰ ਨੇ ਪੁੱਜਦੇ ਕੀਤੇ ਆ। ਇਹ ਮਾਨ ਸਤਿਕਾਰ ਬਹੁਤ ਵੱਡੇ ਨੇ।
ਦੋਵਾਂ ਟੀਮਾਂ ਦੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਆਸ਼ੀਰਵਾਦ ਜਿਹੜੇ ਬਖਸ਼ੇ ਜਾ ਰਹੇ ਹੈ। ਸਰਦਾਰ ਦਵਿੰਦਰ ਸਿੰਘ ਜੀ ਸੰਧੂ ਲਾਲੀ ਢਾਲਾ ਜੀ ਤੇ ਉਹਨਾਂ ਦੇ ਨਾਲ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ, ਸਰਦਾਰ ਸਰਦੂਲ ਸਿੰਘ ਜੀ ਸੁਰ ਸਿੰਘ ਤੇ ਜਗਮੀਤ ਸਿੰਘ ਜੀ ਸੁਰ ਸਿੰਘ, ਬਹੁਤ ਵੱਡਾ ਸਤਿਕਾਰ ਕਰਦੇ ਹੈ ਤੇ ਕਰਨ ਬੁਰਜ ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ।
ਉਧਰ ਆਜ਼ਾਦ ਗਰੁੱਪ ਵਾਲੇ
ਸੀਨੀਅਰ ਮੀਤ ਪ੍ਰਧਾਨ ਕਾਂਗਰਸ ਦੇ, ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਕਰਨਵੀਰ ਸਿੰਘ ਜੀ ਬੁਰਜ, ਸਰਪੰਚ ਹਰਪਾਲ ਸਿੰਘ ਜੀ ਜਗਤਪੁਰਾ ਤੇ ਸਾਡੇ ਦਵਿੰਦਰ ਸਿੰਘ ਜੀ ਲਾਲੀ ਸੰਧੂ ਸਾਹਿਬ, ਉਹਨਾਂ ਦਾ ਚੇਚੇ ਤੌਰ ਤੇ ਸਤਿਕਾਰ ਕਰਦੇ ਹਾਂ। ਜਿੰਨੀਆਂ ਵੀ ਸਤਿਕਾਰ ਦੇ ਯੋਗ ਹਸਤੀਆਂ ਹੈ, ਖਿਡਾਰੀਆਂ ਦੇ ਨਾਲ ਜਾਣ ਪਹਿਚਾਣ, ਇੰਟਰੋਡਕਸ਼ਨ, ਪਿਆਰ ਬਖਸ਼ਿਆ ਗਿਆ ਹੈ। ਇੱਕ ਯਾਦਗਾਰੀ ਤਸਵੀਰ।
ਇੱਧਰ ਇੱਕ ਕੈਮਰੇ ਦੇ ਸਾਹਮਣੇ ਆਪਾਂ ਯਾਦਗਾਰੀ ਤਸਵੀਰ ਦਵਿੰਦਰ ਸਿੰਘ ਜੀ ਸੰਧੂ ਲਾਲੀ ਢਾਲਾ ਸਾਹਿਬ ਜੀ ਨਾਲ ਕਰਵਾਵਾਂਗੇ। ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਸਾਥੀ ਹੈ। ਉਧਰ ਸਤਿਕਾਰ ਕਰਾਂਗੇ, ਸਾਡੇ ਵੀਰ ਨੇ ਬਹੁਤ ਸਤਿਕਾਰਯੋਗ।
ਇਲਾਕੇ ਦੇ ਖਿਡਾਰੀ ਨੇ, ਪਰ ਪੁਆਇੰਟ ਰੇਡਰ ਦਾ।
ਉਧਰ ਮਾਨ ਸੰਧੂ ਨੌਸ਼ਹਿਰਾ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮਾਨ ਸੰਧੂ ਨੌਸ਼ਹਿਰੀਆ ਸਾਡਾ ਭਰਾ, ਕਮਲ ਪ੍ਰਧਾਨ ਜੀ ਦੇ ਪੀਏ ਸਾਹਿਬ ਸਰਦਾਰ ਬੂਟਾ ਸਿੰਘ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਹ ਭੀਮ ਹੈ ਨੌਜਵਾਨ ਸੁਰ ਸਿੰਘ ਦੀ ਧਰਤੀ ਦਾ, ਭੂਰਿਆਂ ਵਾਲਾ ਗਿੰਦਰ ਦੁਨੀਆ ਦਾ ਵੱਡਾ ਮੱਲ ਹੈ। ਇਧਰ ਪ੍ਰੇਮ ਫੌਜੀ ਦਾ ਬਾਬਾ ਨਿਰਮਲ ਸਿੰਘ ਜੀ ਕਹਿੰਦੇ ਨੌਸ਼ਹਿਰਾ ਢਾਲਾ, ਦਵਿੰਦਰ ਸਿੰਘ ਜੀ ਸੰਧੂ ਲਾਲੀ ਔਰ ਸਾਡੇ ਸਤਿਕਾਰਯੋਗ ਢਾਲਾ ਸਾਹਿਬ ਜੀ ਦਾ ਉਹਨਾਂ ਦੇ ਤੇ ਇਸੇ ਬਣਦਾ ਹੋਰ ਜਿਹੜਾ ਖਿਡਾਰੀ ਹੈ ਸੁਖਵੀਰ, ਕੀ ਨਾਮ ਨੇ ਉਸ ਨੌਜਵਾਨ ਦਾ? ਸਾਡਾ ਵੀਰ ਸੁੱਖ ਸੁਖਵੀਰ ਸਰਪੰਚ, ਉਹਦੇ ਵੱਲੋਂ ਵੀ ਇਕਵੰਜਾ ਸੌ ਦੀ ਨਗਦ ਰਾਸ਼ੀ ਨਾਲ ਸਾਡੇ ਵੀਰ ਹਵੇਲੀਆਂ ਵਾਲੇ ਸੁਖਰਾਜ ਦਾ ਜਿਹੜਾ ਸਨਮਾਨ ਹੈ ਉਹ ਇਕਵੰਜਾ ਸੌ ਦੇ ਪਰਿਵਾਰਕ ਸਤਿਕਾਰਯੋਗ ਪੁੱਤਰਾਂ ਦੀ ਗੱਲ ਕਰਦੇ ਆ। ਵੱਡਾ ਮਾਣ ਸਤਿਕਾਰ ਸਾਰੇ ਵੀਰਾਂ ਦਾ। ਥੋੜਾ ਲੈਣਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਆਹ ਬੂਬਨਾ ਮੇਰੇ ਮਿੱਤਰੋ, ਰਾਜੂ ਬਾਹੂ ਗੁੱਟ ਫੜ ਕੇ ਕਹਿੰਦੇ ਕਰਾਉਂਦਾ ਬੱਲੇ ਬੱਲੇ। ਆਹ ਨਹੀਂ ਰੀਸਾ ਕਿ ਬਾਂਹ ਫੜ ਕੇ ਕਿਸੇ ਦੀ ਬਾਂਹ ਛੱਡੀ ਦੀ ਨਹੀਂ ਹੁੰਦੀ ਰਾਜੂ, ਜਾਨ ਬਣ ਕੇ ਕਿਸੇ ਦੀ ਜਾਨ ਕੱਢੀ ਦੀ ਨਹੀਂ ਹੁੰਦੀ। ਚੋਟੀ ਦਾ ਮੈਚ ਚੱਲਦਾ, ਮੈਚ ਵੇਖ ਲਓ ਭਰਾ ਬਣ ਕੇ। ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ, ਸਾਰਿਆਂ ਦਾ ਵੱਡੇ ਪੱਧਰ ਤੇ ਸਤਿਕਾਰ ਕਰਾਂਗੇ। ਹਾਲ ਵਿੱਚ ਕੋਈ ਮਾਨ ਸਨਮਾਨ ਹੋਣਗੇ ਤੇ ਸਾਡੇ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ
ਵੱਡਾ ਤਜਰਬਾ ਕਬੱਡੀ ਦਾ ਇੱਥੇ ਰੱਖ। ਕਿਆ ਬਾਤ ਹੈ ਵੀ ਗਿੰਦਰਾ, ਇਸ ਨੌਜਵਾਨ ਨੂੰ ਵੀ ਵੀਹ ਸਾਲਾਂ ਤੋਂ ਉੱਪਰ ਦਾ ਤਜਰਬਾ ਹੈ ਕਬੱਡੀ ਦਾ। ਜਿਨ੍ਹਾਂ ਜਿਨ੍ਹਾਂ ਨੂੰ ਗਿੰਦਰ ਦਾ ਜੱਫਾ ਵਧੀਆ ਲੱਗਾ ਇੱਕ
ਸ਼ੇਰਾ ਰੱਖ ਤੇ ਰਾਜੂ ਸਾਡਾ ਵੀਰ ਕੋਟਾ ਦੇ ਨਾਲ ਲਵ ਯੂ ਐਸ ਏ ਤੇ ਆਕਾਸ਼ ਯੂ ਐਸ ਏ, ਇਹਨਾਂ ਸਾਰੇ ਵੀਰਾਂ ਦਾ ਵੱਡੇ ਪੱਧਰ ਤੇ ਬਹੁਤ ਬਹੁਤ ਧੰਨਵਾਦ। ਇੱਕ ਚੋਟੀ ਦਾ ਮੈਚ ਇਸ ਖੇਡ ਮੈਦਾਨ ਦੇ ਅੰਦਰ ਖੇਡਿਆ ਜਾ ਰਿਹਾ ਹੈ। ਇਹ ਤਜਰਬੇਕਾਰ ਆ ਮੇਰੇ ਮਿੱਤਰੋ, ਸਿਰੇ ਦਾ ਨੰਬਰ ਆਪਣੀ ਟੀਮ ਲਈ ਜੋੜਦਾ। ਵਰਿੰਦਰਾ ਜੋਬਨ ਆ ਗਿਆ ਤੇ
ਚੋਲਾ ਸਾਹਿਬ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਵੇਗਾ। ਕੰਡਿਆਲੀ ਤਾਰ ਦੇ ਲਾਗੇ ਮੇਲਾ ਚੱਲਦਾ ਹੈ ਕਿ ਮੱਲੇ ਬੁਰਜ ਮਨਾਰੇ ਕਾਵਾਂ, ਉੱਥੇ ਰਹਿੰਦੀਆਂ ਮੱਝਾਂ ਗਾਵਾਂ, ਕਿੱਦਾਂ ਮੁਲਕ ਲਟਾਏ ਸ਼ਾਵਾਂ, ਅੰਬਰਸਰ ਨੂੰ ਕਿਹੜੀਆਂ ਰਾਹਾਂ, ਆ ਬੱਚੇ ਹਿੱਕ ਨਾਲ ਲਾਗੇ ਮਾਮਾ ਜਾਨ ਬਚਾ। ਉਸ ਧਰਤੀ ਨੂੰ ਲੋਕੀ ਪੂਜਦੇ ਨੇ ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ।
ਗਿੰਦਰਾ ਲਾ ਜੱਫਾ ਤਿੰਨ ਹਜ਼ਾਰ ਦੇਣਾ ਮੇਰੇ ਮਿੱਤਰੋ। ਆ ਦੂਜੇ ਜੱਫੇ ਦਾ ਤਿੰਨ ਹਜ਼ਾਰ ਸਾਹਿਲਦੀਪ ਯੂ ਐਸ ਏ ਲੱਗ ਗਿਆ ਤੇ ਤਿੰਨ ਹਜ਼ਾਰ ਲੱਗ ਗਿਆ ਤੇ ਤਿੰਨ ਹਜ਼ਾਰ ਦਿੱਤਾ ਜਾਣਾ। ਸਾਰੇ ਬੁਲਾਰਿਆਂ ਦਾ ਸਤਿਕਾਰ ਕਰਦੇ ਆ ਮੇਰੇ ਮਿੱਤਰੋ। ਪੈਂਦੀ ਹੋਈ ਰੇਡ ਹੈ, ਜੋਬਨ ਹੈ ਸ਼ੇਰੇ ਹਵੇਲੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆ ਜਗਦੇਵ ਕਲਾਂ ਦੀ ਧਰਤੀ ਦਾ ਲੋਧੀ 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 ਆ ਬੱਲੇ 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 ਆ ਬਗੀ ਕਰਦਾ ਲੱਗ ਗਿਆ ਜੱਫਾ, ਭੱਜ ਗਈ ਕੈਂਚੀ ਧਰਤੀ ਹਵੇਲੀਆਂ ਦੀ। ਮੇਲਾ ਧੰਨ ਹੈ, ਹਰਵਿੰਦਰ ਜੰਡ ਹੋ ਰਹੀ ਹੈ। ਸਾਰੇ ਸਾਥੀਆਂ ਦਾ ਸਤਿਕਾਰ। ਇਧਰ ਕੌਣ ਹੈ? ਇਹ ਹਰਜੀਤ ਹੈ ਪੱਟੀ ਵਾਲਾ, ਇਹ ਹਰਜੀਤ ਹੈ ਪੱਟੀ ਵਾਲਾ, ਇਹ ਹਰਜੀਤ ਹੈ ਪੱਟੀ ਵਾਲਾ ਮੇਰੇ ਮਿੱਤਰੋ ਕਰਾਉਂਦਾ ਬਹਿ ਜਾ ਬਹਿ ਜਾ ਲਾਗੇ ਤਗੜਾ ਜੱਫਾ ਮੈਚ
ਕਾਸ਼ ਦਾ ਹਰ ਜੱਫਾ ਇੱਕ ਹਜ਼ਾਰ ਦਾ ਹੋਵੇਗਾ। ਕਾਸ਼ ਲੱਗ ਟੁੱਟ ਕੇ ਆਹ ਲੱਗ ਗਿਆ ਤਜਰਬੇਕਾਰ।
ਆ ਪੈਸੇ ਲੈ ਜਾਓ ਬਾਈ ਫੜ ਕੇ ਯਾਰ ਪਲੇਅਰਾਂ ਦੇ। ਗੁਰਲਾਲ ਆ ਪੈਸੇ ਫੜ ਕੇ ਲੈ ਜਾਓ, ਦੋ ਜੱਫਿਆਂ ਦਾ ਹਜ਼ਾਰ। ਇਧਰਲੇ ਬੰਨੇ ਮੈਚ ਚੋਟੀ ਦਾ, ਪ੍ਰੇਮੇ ਫੌਜੀ ਨੇ ਵੀ ਮਾਨ ਬਖਸ਼ਿਆ। ਮੰਨੂ ਸਾਡਾ ਵੀਰ
ਗਰੁੱਪ ਵਾਲੇ ਵੀਰਾਂ ਦੀ ਵੱਡੀ ਸਪੋਰਟ ਹੈ। ਆਹ ਸਾਹਮਣੇ ਦੇਖਾਂਗੇ ਇੱਧਰ ਨੌਜਵਾਨ ਜੈਦੀਪ ਇੱਕ ਕੰਨੀ ਦੇ ਉੱਪਰ ਖੜਾ ਹੋਇਆ ਹੈ। ਦਰਗਾਹ ਬਾਦੀਆਂ ਨੌਜਵਾਨ ਕਹਿੰਦੇ।
ਤੇ ਮੈਨੂੰ ਲੱਗਦਾ ਸਾਹਮਣੇ ਉਹ ਵੱਡਾ ਜਿਹੜਾ ਕਾਫਲਾ, ਵੱਡੀਆਂ ਵੱਡੀਆਂ ਗੱਡੀਆਂ ਨੇ, ਉਹ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆ ਗਏ ਹੈ। ਆਪਾਂ ਸਤਿਕਾਰ ਕਰਾਂਗੇ ਉਹਨਾਂ ਦਾ। ਉਧਰ ਮੈਚ ਵੀ ਬੜਾ ਚੋਟੀ। ਲਾਲਪੁਰੀਏ ਮੰਨੇ ਦੀ ਹਰੇਕ ਕਬੱਡੀ ਸਾਡਾ ਭਰਾ ਮੰਨੂ ਹਵੇਲੀਆਂ ਉਹਨਾਂ ਵੱਲੋਂ ਆ ਕੇ ਦਾ ਜੋੜ ਦੀ ਇੱਕੋ ਰੇਡ ਇੱਕ ਹਜ਼ਾਰ ਦੀ ਆ, ਜੇ ਜੱਫਾ ਲੱਗ ਗਿਆ ਜਾਫੀ ਨੂੰ ਦੇ ਦਿਆਂਗੇ। ਮੰਨੂ ਹਵੇਲੀਆਂ ਸਾਡਾ ਭਰਾ ਕਹਿੰਦਾ ਇੱਕ ਹਜ਼ਾਰ ਦੀ ਰੇਡ ਤੇ ਜੱਫਾ ਲੱਗ ਗਿਆ। ਲੈ ਵੀ ਮੰਨਿਆ, ਦੇ ਦੇ ਹਜ਼ਾਰ ਰੁਪਿਆ, ਦੇਣਾ ਕਿਹਨੂੰ ਹੈ?
ਸਤਿਕਾਰ, ਬਹੁਤ ਵੱਡਾ ਧੰਨਵਾਦ।
ਮੰਨੂ ਹਵੇਲੀਆਂ ਜੀ ਹੁਣ ਸਰਦਾਰ ਪ੍ਰਗਟ ਸਿੰਘ ਜੀ, ਸਾਬਕਾ ਸਿੱਖਿਆ ਮੰਤਰੀ ਪੰਜਾਬ, ਉਹਨਾਂ ਦੇ ਨਾਲ ਹੋਰ ਵੀ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ। ਅੱਜ ਕਹਿੰਦੇ ਵੀ ਨੌਸ਼ਹਿਰੇ ਢਾਲੇ ਦੀ ਧਰਤੀ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਆ। ਆਪਾਂ ਸਤਿਕਾਰ ਕਰਾਂਗੇ ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਨਾਲ ਸਾਬਕਾ ਸਿੱਖਿਆ ਮੰਤਰੀ ਪੰਜਾਬ ਸਾਡੇ ਸਰਦਾਰ ਪ੍ਰਗਟ ਸਿੰਘ ਜੀ, ਹਾਕੀ ਦੀ ਬਹੁਤ ਵੱਡੀ ਸ਼ਖਸੀਅਤ ਸਾਡੇ ਦਰਮਿਆਨ ਪਹੁੰਚ ਚੁੱਕੀ ਹੈ। ਥੋੜਾ ਢੋਲ ਤੇ ਡੱਗਾ ਵੀ ਮੱਠਾ ਕਰੇ ਰਣਜੀਤ ਸਿੰਘ ਜੀ ਚੰਨੀ ਸਾਹਿਬ, ਔਰ ਉਹਨਾਂ ਨੇ ਥੋੜੇ ਸਮੇਂ ਦੇ ਵਿੱਚ ਬਹੁਤ ਵੱਡਾ ਜਿਹੜਾ ਮਾਣ ਹੈ ਉਹ ਪੰਜਾਬ ਨੂੰ ਬਖਸ਼ਿਆ। ਆਉਣ ਵਾਲੇ ਟਾਈਮ 'ਚ ਬਾਬਾ ਨਾਨਕ ਮਿਹਰ ਕਰੇ, ਪੰਜਾਬ ਦੀ ਜਿਹੜੀ ਵਾਗਡੋਰ ਹੈ ਉਹ ਚੰਨੀ ਸਾਹਿਬ ਦੇ ਹੱਥਾਂ ਵਿੱਚ ਆਵੇ ਤੇ ਪੰਜਾਬ ਹੋਰ ਬੁਲੰਦੀਆਂ ਵੱਲ ਜਾਵੇ। ਇਹ ਵੀ ਬ੍ਰਦਰ ਕਰਖਾ ਸੰਤ ਸਾਡੇ ਵੱਡੇ ਗਰਾਊਂਡ ਦੇ ਵਿੱਚ ਆਏ ਨੇ ਸਰਦਾਰ ਚਰਨਜੀਤ ਸਿੰਘ ਚੰਨੀ।
ਜਦੋਂ ਮੈਂਬਰ ਆਫ ਪਾਰਲੀਮੈਂਟ ਐਮਪੀ ਬਣੇ ਤੇ ਬਹੁਤ ਵੱਡੀ ਲੀਡ ਦੇ ਨਾਲ ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ, ਉਹਨਾਂ ਦੇ ਨਾਲ ਜਿਹੜੀ ਯਾਦਗਾਰੀ ਤਸਵੀਰ ਦੋਵਾਂ ਟੀਮਾਂ ਦੇ ਖਿਡਾਰੀ ਕਰਨਗੇ। ਭਾਈ ਦਵਿੰਦਰ ਸਿੰਘ ਜੀ ਸਾਡੇ ਲਾਲੀ ਭਾਈ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਤੇ ਸਤਿਕਾਰ ਦੇ ਯੋਗ ਸਾਡੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਮੈਂਬਰ ਆਫ ਪਾਰਲੀਮੈਂਟ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੈ, ਜਦੋਂ ਬੈਠਕ ਹੁੰਦੀ ਹੈ ਤੇ ਕਹਿੰਦੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ, ਉਹਨਾਂ ਦਾ ਬਹੁਤ ਵੱਡਾ ਸਤਿਕਾਰ ਹੈ।
ਬਹੁਤ ਬਹੁਤ ਧੰਨਵਾਦ ਹੈ।
ਜਿਨ੍ਹਾਂ ਨੇ ਸਿੱਧੂ ਮੂਸੇ ਵਾਲੇ ਦੀ ਵੀ ਗੱਲ ਕੀਤੀ, ਜਿਹਨੇ ਕਹਿੰਦੇ ਗਾਇਕੀ ਦਾ ਲੋਹਾ ਬਣਾਇਆ, ਵੱਡਾ ਨਾਮ ਖੱਟਿਆ, ਇੱਕ ਚੰਗੀ ਕਲਮ,
ਆਪ ਇੱਧਰ ਆਓ, ਸਤਿਕਾਰ ਥੋੜਾ ਘੇਰਾ ਵੀ ਆਪਾਂ ਖੁੱਲਾ ਕਰਨਾ, ਮੇਰੀ ਬੇਨਤੀ ਹੈ ਪਿਆਰ ਸਤਿਕਾਰ ਨਾਲ।
ਬਹੁਤ ਵੱਡਾ ਸਤਿਕਾਰ ਕਰਦੇ ਆ ਸਾਡੇ ਸਤਿਕਾਰ ਦੇ ਯੋਗ।
ਰੁਕ ਜਾਓ ਇੱਕੋ ਮਿੰਟ ਪਲੀਜ਼ ਪਲੀਜ਼, ਥੋੜਾ ਇੱਥੋਂ ਘੇਰਾ ਵੀ ਖੁੱਲਾ ਰੱਖੀਏ। ਔਰ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਔਰ ਸਰਦਾਰ ਪ੍ਰਗਟ ਸਿੰਘ ਜੀ, ਸਾਬਕਾ ਮੰਤਰੀ, ਸਿੱਖਿਆ ਮੰਤਰੀ ਪੰਜਾਬ, ਐਮਐਲਏ ਸਾਹਿਬ ਸਤਿਕਾਰ ਦੇ ਰਿਹਾ ਜੇਤੂ ਟੀਮਾਂ ਨੂੰ।
ਤੇ ਨਾਲ ਸਾਡੇ ਦਵਿੰਦਰ ਸਿੰਘ ਜੀ ਲਾਲੀ ਭਾਈ ਜੀ ਪਿਆਰ ਵੰਡ ਰਹੇ ਹੈ।
ਤੇ ਮੈਂ ਸਤਿਕਾਰ ਕਰਾਂ ਚੰਨੀ ਭਾਜੀ ਸਾਡੇ ਸਤਿਕਾਰਯੋਗ ਨੇ। ਇਹ ਉਹ ਪਰਿਵਾਰ ਹੈ, ਇੱਕ ਮਿੰਟ ਜੀ ਪਲੀਜ਼, ਉਹ ਪਰਿਵਾਰ ਹੈ ਜਿਨ੍ਹਾਂ ਨੇ ਕਹਿੰਦੇ ਧੰਨ ਧੰਨ ਬਾਬਾ ਜਲਨ ਦਾਸ ਦੀ ਯਾਦ ਵਿੱਚ ਇਹ ਸਾਲਾਨਾ ਜੋੜ ਮੇਲਾ ਲੰਮੇ ਟਾਈਮ ਤੋਂ ਕਰਵਾ ਰਹੇ ਆ ਔਰ ਵਿਸਾਖੀ ਦੇ ਪਵਿੱਤਰ ਦਿਹਾੜੇ ਨੂੰ ਸਮਰਪਿਤ ਇਹ ਨੌਸ਼ਹਿਰੇ ਢਾਲੇ ਦੀ ਧਰਤੀ ਤੇ ਮੇਲਾ ਲੱਗਦਾ ਹੈ। ਤੇ ਕੰਵਰ ਭਲਵਾਨ ਜੀ ਲੰਮੇ ਟਾਈਮ ਤੋਂ ਜੇ ਲੋੜਵੰਦ ਗਰੀਬ ਪਰਿਵਾਰਾਂ ਦੀਆਂ ਬੱਚਿਆਂ ਦੇ ਵਿਆਹ ਆਨੰਦ ਕਾਰਜ ਕੀਤੇ। ਢੋਲ ਵਾਲਿਓ ਢੋਲ ਬੰਦ ਕਰ ਲਓ ਪਲੀਜ਼, ਮੇਰੀ ਬੇਨਤੀ ਹੈ।
ਦੋਵਾਂ ਟੀਮਾਂ ਦੇ ਖਿਡਾਰੀ ਇੱਧਰ, ਇੱਕ ਟੀਮ ਨੇ ਪ੍ਰਾਈਜ਼ ਲੈ ਲਿਆ, ਦੂਸਰੀ ਟੀਮ ਆ ਜਾਵੇ ਜੀ, ਬੇਨਤੀ ਹੈ ਸਾਡੀ।
ਸਰਦਾਰ ਪ੍ਰਗਟ ਸਿੰਘ ਜੀ ਉਹ ਵੀ ਮੇਰੀ ਆਵਾਜ਼ ਨੂੰ ਸੁਣਦੇ ਹੋਣਗੇ ਤੇ ਸਾਡੇ ਸਤਿਕਾਰਯੋਗ ਨੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੰਤਰੀ ਪੰਜਾਬ, ਮੈਂਬਰ ਪਾਰਲੀਮੈਂਟ, ਦੋ ਹਜ਼ਾਰ ਦੇ ਕਰੀਬ ਜਿਹੜੇ ਗਰੀਬ ਪਰਿਵਾਰ ਦੀਆਂ ਬੱਚਿਆਂ ਦੇ ਵਿਆਹ ਕੰਵਰ ਭਲਵਾਨ ਜੀ, ਦਵਿੰਦਰ ਸਿੰਘ ਜੀ ਸੰਧੂ, ਲਾਲੀ ਢਾਲਾ ਤੇ ਬਾਬਾ ਨਿਰਮਲ ਸਿੰਘ ਜੀ ਨੌਸ਼ਹਿਰੇ ਢਾਲੇ ਵਾਲੇ।
ਪੰਜ ਸਮੁੱਚੇ ਪੰਜਾਬ ਦਾ ਮਾਣ ਨੇ ਸਾਡੇ ਸਤਿਕਾਰ ਦੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਉਹਨਾਂ ਦੇ ਮੁਬਾਰਕ ਹੱਥਾਂ ਦੇ ਨਾਲ ਜਿਹੜੇ ਵਿਸ਼ੇਸ਼ ਮਾਨ ਸਨਮਾਨ।
ਵਰਿੰਦਰ ਵਰਿੰਦਰ ਇਹ ਜਿਹੜੀਆਂ ਪ੍ਰਾਪਤੀਆਂ ਨੇ ਇਸ ਪਰਿਵਾਰ ਦੀਆਂ, ਸਾਡੇ ਚਰਨਜੀਤ ਚੰਨੀ ਹਾਂਜੀ ਭਾਜੀ ਸਤਿਕਾਰ ਵੱਡਾ, ਟੀਮਾਂ ਨੂੰ ਜਿਹੜੇ ਪ੍ਰਾਈਜ਼ ਦੇ ਰਹੇ ਨੇ ਸਰਦਾਰ ਦਵਿੰਦਰ ਸਿੰਘ ਜੀ ਸੰਧੂ, ਲਾਲੀ ਢਾਲਾ ਜੀ, ਸਰਦਾਰ ਪ੍ਰਗਟ ਸਿੰਘ ਜੀ ਐਮਐਲਏ ਸਾਹਿਬ, ਤੇ ਸਾਡੇ ਪੰਜਾਬ ਦਾ ਮਾਣ ਹੈ, ਨੌਜਵਾਨ ਦਿਲਾਂ ਦੀ ਧੜਕਣ, ਹਰੇਕ ਵਰਗ ਵਰਗ ਦੇ ਨਾਲ ਖੜਨ ਵਾਲੀ ਸ਼ਖਸੀਅਤ ਆ।
ਹਾਂਜੀ,
ਇਹ ਭਾਗਾਂ ਵਾਲਾ ਪਿੰਡ ਹੈ, ਭਾਗਾਂ ਵਾਲੀ ਧਰਤੀ ਹੈ, ਭਾਗਾਂ ਵਾਲਾ ਸੰਧੂ ਪਰਿਵਾਰ ਹੈ। ਤੇ ਜਿੱਥੇ ਦੇ ਨਿੱਘੇ ਜਿਹੇ ਸੱਦੇ ਤੇ ਸਾਡੇ ਸਰਦਾਰ ਚਰਨਜੀਤ ਸਿੰਘ ਜੀ ਸੰਧੂ, ਸਾਡੇ ਚੰਨੀ ਭਾਜੀ ਸਾਬਕਾ ਮੁੱਖ ਮੰਤਰੀ ਪੰਜਾਬ, ਮੈਂਬਰ ਪਾਰਲੀਮੈਂਟ ਪੁੱਜੇ ਨੇ। ਭਾਗ ਸੋਹਲ ਜੀ ਦਾ ਸਤਿਕਾਰ। ਵਰਿੰਦਰ ਜੀ, ਮਾਈਕ ਤੁਹਾਡੇ ਹਵਾਲੇ।
ਹੈਲੋ, ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ, ਮੌਜੂਦਾ ਮੈਂਬਰ ਪਾਰਲੀਮੈਂਟ, ਤੇ ਉਹਨਾਂ ਦੇ ਨਾਲ ਸਰਦਾਰ ਪ੍ਰਗਟ ਸਿੰਘ, ਸਾਬਕਾ ਸਿੱਖਿਆ ਮੰਤਰੀ, ਓਲੰਪੀਅਨ ਖਿਡਾਰੀ ਤੇ ਮੌਜੂਦਾ ਐਮਐਲਏ, ਉਹਨਾਂ ਨੂੰ ਇਸ ਸਾਡੇ ਇਸ ਇਲਾਕੇ 'ਚ ਪਧਾਰਨ ਤੇ ਜੀ ਆਇਆਂ ਨੂੰ ਆਖਦਾ। ਔਰ ਮੈਂ ਚੰਨੀ ਸਾਹਿਬ ਬੇਨਤੀ ਹੈ ਕਿ ਅਗਲੇ ਸਾਲ ਸਾਡੇ ਤੁਸੀਂ ਜਿੰਨਾ ਹੁਣ ਐਤਕੀ ਲੇਟ ਆਏ, ਸਾਨੂੰ ਅੱਧਾ ਘੰਟਾ ਪਹਿਲਾਂ ਆਉਣਾ ਜੇ ਸਾਡੇ ਕੋਲ, ਕਿਉਂਕਿ ਸਾਡੀ ਸੰਗਤ ਇੰਨੀ ਜ਼ਿਆਦਾ ਹੀ। ਤੁਹਾਨੂੰ ਫੋਟੋ ਵਿਖਾਊਂਗਾ, ਤੁਹਾਡੇ ਸਾਰੇ ਤੁਹਾਨੂੰ ਤੇ ਸਰਦਾਰ ਪ੍ਰਗਟ ਸਿੰਘ ਨੂੰ ਉਡੀਕ ਕਰਦੇ ਸੀ। ਤੁਹਾਨੂੰ ਆਇਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ। ਨਾਲ ਹੀ ਮੈਂ ਸਾਰੀ ਸੰਗਤ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੋ ਦਿਨ ਸਾਡੇ ਇਸ ਨਗਰ ਵਿਖੇ ਹਾਜ਼ਰੀ ਭਰ ਕੇ, ਰੌਣਕ ਲਾ ਕੇ ਸਾਡੇ ਸਾਰੇ ਇਲਾਕੇ ਨੂੰ ਮਾਣ ਬਖਸ਼ਿਆ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਿਰਫ ਇੱਕ ਮਿੰਟ ਲਈ ਸਰਦਾਰ ਪ੍ਰਗਟ ਸਿੰਘ ਪਹਿਲਾਂ, ਸਰਦਾਰ ਚਰਨਜੀਤ ਸਿੰਘ ਚੰਨੀ ਤੁਹਾਡਾ ਇਸ ਇਲਾਕੇ ਦੀ ਸੰਗਤ ਦੇ ਰੂਬਰੂ ਹੋਣਗੇ। ਸਰਦਾਰ ਚਰਨਜੀਤ ਚੰਨੀ।
ਪਰਮ ਸਤਿਕਾਰਯੋਗ ਸਰਦਾਰ ਪ੍ਰਗਟ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਲਾਲੀ ਢੱਲਾ ਜੀ ਤੇ ਸਾਰੇ ਪਤਵੰਤੇ ਸੱਜਣੋ, ਮਾਫੀ ਚਾਹੁੰਦੇ ਹਾਂ ਅਸੀਂ ਲੇਟ ਹੋ ਗਏ, ਲੇਕਿਨ ਇੱਥੇ ਆ ਕੇ ਬੜੀ ਖੁਸ਼ੀ ਹੋਈ ਔਰ ਬਹੁਤ ਤੁਹਾਡਾ ਜੋਸ਼ ਦੇਖ ਕੇ ਬੜਾ ਚੰਗਾ ਲੱਗਿਆ। ਬਾਬਾ ਜੱਲਣ ਜੀ ਦੇ ਅੱਜ ਮੇਲੇ ਦੇ ਵਿੱਚ ਤੁਸੀਂ ਆਏ ਹੋਏ ਹੋ। ਕਹਿੰਦੇ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਵਿਸਾਖੀ ਦਾ ਦਿਨ ਹੈ ਤੇ ਵਿਸਾਖੀ ਨੂੰ ਅੱਜ ਤੁਸੀਂ ਬੜੀ ਖੁਸ਼ੀ ਤੇ ਧੂਮਧਾਮ ਦੇ ਨਾਲ ਮਨਾ ਰਹੇ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਜ਼ਬਰਦਸਤ ਟੂਰਨਾਮੈਂਟ ਹੋਇਆ ਤੇ ਬੜੇ ਤਗੜੇ ਪਲੇਅਰ ਮੈਂ ਦੇਖੇ ਇੱਥੇ ਪਹੁੰਚੇ ਹੋਏ ਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਅਗਲੇ ਸਾਲ ਜ਼ਰੂਰ ਤੁਹਾਡੇ ਕੋਲ ਪਹਿਲਾਂ ਵੀ ਆਵਾਂਗੇ ਤੇ ਹੁਣ ਜਿੰਨਾ ਚਿਰ ਮਰਜ਼ੀ ਰੱਖ ਲਓ। ਬਹੁਤ ਬਹੁਤ ਵਧਾਈ ਵਿਸਾਖੀ ਦੀ ਤੇ ਸਾਰੇ ਮੇਲੇ ਦੀ ਕਾਮਯਾਬੀ ਦੀ ਤੇ ਟੂਰਨਾਮੈਂਟ ਦੀ ਕਾਮਯਾਬੀ। ਬਹੁਤ ਮਿਹਰਬਾਨੀ।
ਇੱਕ ਯਾਦਗਾਰੀ ਤਸਵੀਰ ਹੋਵੇਗੀ ਸਮੁੱਚੀ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਦੇ ਨਾਲ। ਸਰਦਾਰ ਚਰਨਜੀਤ ਸਿੰਘ ਜੀ ਚੰਨੀ ਪੂਰੇ ਪੰਜਾਬ ਦਾ ਮਾਨ ਨੇ, ਮੌਜੂਦਾ ਮੈਂਬਰ ਆਫ ਪਾਰਲੀਮੈਂਟ, ਮੌਜੂਦਾ ਮੈਂਬਰ ਆਫ ਪਾਰਲੀਮੈਂਟ, ਸਾਬਕਾ ਮੁੱਖ ਮੰਤਰੀ ਆਫ ਪੰਜਾਬ, ਪੂਰੇ ਪੰਜਾਬ ਦਾ ਮਾਨ ਨੇ, ਜਿਨ੍ਹਾਂ ਨੇ ਹਰ ਵਰਗ ਦੀ ਗੱਲ ਕੀਤੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਹੈ ਔਰ ਆਏ ਨੇ ਇਸ ਮੇਲੇ ਦੇ ਲਈ ਸਾਰਿਆਂ ਨੂੰ ਵਧਾਈ ਦਿੱਤੀ ਹੈ। ਬਾਬਾ ਭਗਤ ਬਾਬਾ ਜੱਲਣ ਦਾਸ ਜੀਆਂ ਦੇ ਖੇਡ ਮੇਲੇ, ਧਾਰਮਿਕ ਮੇਲੇ ਦੇ ਲਈ ਲਾਉਣੇ ਆ ਚੜ੍ਹਦੀ ਕਲਾ ਦਾ ਜੈਕਾਰਾ। ਸਾਰੀ ਸੰਗਤ ਨੇ ਜੈਕਾਰੇ ਦਾ ਜਵਾਬ ਜਿਹੜਾ ਜੈਕਾਰੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ।
ਉਹ ਥੱਲੇ ਆ ਜਾ ਸਰਬਜੀਤ, ਥੱਲੇ ਆ ਯਾਰ। ਉਹ ਵੀਰ, ਫੋਨ ਥੱਲੇ ਰੱਖ ਵੀਰ ਥੋੜਾ ਜਿਹਾ। ਉਹ ਸਰਬਜੀਤ, ਹੱਥ ਥੱਲੇ ਰੱਖ ਯਾਰ, ਸਾਰਿਆਂ ਖਰਾਬ ਕਰੀ ਜਾਣਾ। ਉਹ ਵੀਰ, ਉਹ ਵੀਰ, ਬਾਕੀ ਵੇਖ ਲੈ ਯਾਰ ਪਿੱਛੇ।